ਪੰਜਾਬ ਭਰ ਵਿੱਚ ਆਉਣ ਵਾਲੇ ਦਿਨਾਂ 'ਚ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਇਸ ਵਾਰ ਪੰਜਾਬ ਦੇ ਵਿੱਚ ਮੌਨਸੂਨ ਜਲਦੀ ਆਉਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਪੱਛਮੀ ਬੰਗਾਲ ਦੇ ਵਿੱਚ ਮੌਨਸੂਨ ਪੱਚੀ ਮਈ ਨੂੰ ਦਸਤਕ ਦੇ ਗਿਆ ਸੀ, ਜਿਸ ਦੇ ਚਲਦਿਆਂ ਪੰਜਾਬ ਦੇ ਵਿੱਚ ਵੀ ਇਹ ਮੌਨਸੂਨ ਜਲਦੀ ਆ ਸਕਦਾ ਹੈ। ਬੀਤੇ ਦਿਨੀ ਜਿਹੜੀਆਂ ਬਰਸਾਤਾਂ ਹੋਈਆਂ ਨੇ, ਉਹਨਾਂ ਨੂੰ ਪ੍ਰੀ ਮੌਨਸੂਨ ਬਰਸਾਤ ਵੀ ਕਿਹਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਪੱਚੀ ਜੂਨ ਦੇ ਨਜ਼ਦੀਕ ਮੌਨਸੂਨ ਦਸਤਕ ਦੇ ਸਕਦਾ ਹੈ। ਇਸੇ ਲੜੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਲਕੀ ਅਤੇ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਵੀ ਦੱਸੀ ਜਾ ਰਹੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਅਪਡੇਟ ਹੈ ਜੀ ਹੁਣ ਮੌਸਮ ਦੇ ਵਿੱਚ?
ਅ, ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ day time temperature near normal ਚੱਲ ਰਿਹਾ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ। ਕੱਲ ਦਾ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨੀਅਰ ਨਾਰਮਲ ਹੈ, ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਨਾਈਟ ਥੋੜ੍ਹੀਆਂ ਵਾਰਮਰ ਆਬਜ਼ਰਵ ਕੀਤੀਆਂ ਜਾ ਰਹੀਆਂ ਨੇ, ਜਦੋਂ ਕਿ day time temperature near normal ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ, ਕਿਉਂਕਿ ਜਿਹੜਾ ਮੌਨਸੂਨ ਦਾ ਪ੍ਰੋਗਰੈਸ ਫਰਦਰ ਹੁਣ ਹੋ ਰਿਹਾ, ਸੋ ਉਹਦੇ ਕਰਕੇ ਮੋਇਸਚਰ ਕੰਡੀਸ਼ਨਸ ਵੀ ਥੋੜ੍ਹੀਆਂ ਚੇਂਜ ਹੋਈਆਂ ਹੋਈਆਂ ਨੇ, ਹਵਾ ਦੇ ਵਿੱਚ ਮੋਇਸਚਰ ਵੀ ਜ਼ਿਆਦਾ ਹੋਇਆ ਹੋਇਆ, ਸੋ ਉਹਦੇ ਕਰਕੇ ਕਾਫੀ ਅਨਕੰਫਰਟੇਬਲ ਜਿਹੜੀਆਂ ਵੈਦਰ ਕੰਡੀਸ਼ਨਸ ਸਾਨੂੰ ਲੱਗਦੀਆਂ ਨੇ। ਹਾਲਾਂਕਿ day time temperature near normal ਹੈ, ਪਰ ਕਿਉਂਕਿ ਮੋਇਸਚਰ ਜ਼ਿਆਦਾ ਹੋ ਗਿਆ, ਉਹਦੇ ਕਰਕੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ। ਔਰ ਆਉਣ ਵਾਲੇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਅਸੀਂ ਕਹਿ ਸਕਦੇ ਹਾਂ ਕਾਫੀ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਜੇ ਜੋ ਹੈਵੀ ਬਾਰਿਸ਼ ਹੈ ਉਹ ਵੀ ਹੋ ਸਕਦੀ ਹੈ।
ਕਿਸਾਨਾਂ ਦੇ ਲਈ ਇਹ ਲਾਹੇਵੰਦ ਹੈ ਜੀ?
ਜੀ, ਕਿਉਂਕਿ ਫਾਰਮਰਸ ਨੂੰ ਹੁਣ ਜਿਹੜਾ ਬਿਲਕੁਲ ਸੋਇਲ ਮੋਇਸਚਰ ਚਾਹੀਦਾ, ਕ੍ਰੌਪਸ ਨੂੰ ਪਾਣੀ ਦੀ ਲੋੜ ਹੈ। ਸੋ ਬਟ ਫਾਰਮਰਸ ਨੂੰ ਵੀ ਅਸੀਂ ਇਹੀ ਦੱਸ ਸਕਦੇ ਹਾਂ ਕਿ ਕਾਫੀ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਔਰ ਕਿਤੇ ਕਿਤੇ ਜਿਹੜੀ ਹੈਵੀ ਬਾਰਿਸ਼ ਵੀ ਕੁਝ ਥਾਵਾਂ 'ਤੇ ਹੋ ਸਕਦੀ ਹੈ, ਸਪੈਸ਼ਲੀ ਬਾਈ ਤਰੀਕ ਨੂੰ ਜਿਹੜੀ ਹੈਵੀ ਬਾਰਿਸ਼ ਹੋ ਸਕਦੀ ਹੈ। ਸੋ ਜਿਹੜੇ ਫਾਰਮਰਸ ਨੇ ਫਾਰਮ ਆਪਰੇਸ਼ਨਸ ਹੁਣ ਕਰਨੇ ਨੇ, ਉਹਨਾਂ ਨੂੰ ਆਉਣ ਵਾਲੀਆਂ ਵੈਦਰ ਕੰਡੀਸ਼ਨ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨੇ ਚਾਹੀਦੇ ਨੇ।
ਮੈਮ, ਜੇਕਰ ਗੱਲ ਕਰੀਏ ਜਿਸ ਤਰ੍ਹਾਂ ਚਿਪਚਿਪੀ ਗਰਮੀ ਹੈ, ਵਿੱਚ ਬਾਰਿਸ਼ ਪੈਂਦੀ ਹੈ, ਫਿਰ ਮੌਸਮ ਚੇਂਜ ਹੋ ਜਾਂਦਾ, ਇਹ ਮੌਸਮ ਦੇ ਦਰਮਿਆਨ ਦੇ ਵਿੱਚ ਲੋਕਾਂ ਨੂੰ ਕੀ ਮੈਸੇਜ ਹੈ ਕਿ ਲੋਕ ਕਿੱਦਾਂ ਆਪਣਾ ਸਿਹਤ ਦਾ ਧਿਆਨ ਰੱਖਣ, ਕਿਉਂਕਿ ਕਾਫੀ ਜਿਹੜੀ ਗਰਮੀ ਹੋ ਜਾਂਦੀ ਹੈ, ਫਿਰ ਬਾਰਿਸ਼ ਪੈ ਜਾਂਦੀ ਹੈ?
ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ temperature day time temperature specially near normal ਹੀ ਚੱਲ ਰਿਹਾ, ਪਰ ਕਿਉਂਕਿ ਹੁਣ ਮੌਨਸੂਨ ਦਾ ਪ੍ਰੋਗਰੈਸ ਵੀ ਹੋ ਰਿਹਾ, ਸੋ ਹਵਾ ਦੇ ਵਿੱਚ ਜਿਹੜੀ ਨਮੀ ਕਾਫੀ ਜ਼ਿਆਦਾ ਹੋਈ ਹੋਈ ਹੈ। ਜਦੋਂ ਟੈਂਪਰੇਚਰ ਨਾਰਮਲ ਵੀ ਹੋਵੇ ਪਰ ਹਵਾ ਦੇ ਵਿੱਚ ਨਮੀ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹਦੇ ਨਾਲ ਜਿਹੜਾ ਅਨਕੰਫਰਟੇਬਲ ਕੰਡੀਸ਼ਨਸ ਜ਼ਿਆਦਾ ਹੋ ਜਾਂਦੀਆਂ ਨੇ। ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਬਾਰਿਸ਼ ਦੇ ਚਾਂਸਸ ਨੇ, ਉਹਦੇ ਨਾਲ ਥੋੜ੍ਹੀ ਜਿਹੀ ਟੈਂਪਰੇਚਰ ਦੇ ਵਿੱਚ ਅਸੀਂ ਮੋਡੀਫਿਕੇਸ਼ਨ ਦੇਖ ਸਕਦੇ ਹਾਂ, ਪਰ ਇਸ ਤਰ੍ਹਾਂ ਦੀਆਂ ਹੁੰਮਸ ਵਾਲੀਆਂ ਕੰਡੀਸ਼ਨਸ ਦਾ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਹਮਣਾ ਕਰਨਾ ਪੈ ਸਕਦਾ। ਸੋ ਸਾਰਿਆਂ ਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਂਦੇ ਰਹਿਣਾ ਚਾਹੀਦਾ।
ਜਿਵੇਂ ਬਾਰਿਸ਼ ਸੀ ਪੂਰੇ ਪੰਜਾਬ ਭਰ ਦੇ ਵਿੱਚ ਹੈ ਜੀ?
ਅ, ਬਿਲਕੁਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀ ਕਾਫੀ ਥਾਵਾਂ ਤੇ ਬਾਰਿਸ਼ ਹੋਣ ਦੇ ਚਾਂਸਸ ਨੇ। ਅ, ਹਲਕੀ ਤੋਂ ਦਰ- ਦਰਮਿਆਨੀ ਬਾਰਿਸ਼ ਜਿਹੜੀ ਕਾਫੀ ਥਾਵਾਂ ਤੇ ਹੋ ਸਕਦੀ ਹੈ ਔਰ ਕਿਤੇ ਕਿਤੇ ਜੋ ਹੈਵੀ ਬਾਰਿਸ਼ ਹੈ, ਉਹ ਵੀ ਹੋ ਸਕਦੀ ਹੈ।